ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਤਾ ਹੈ ਕਿ ਸ਼ਹੀਦੀ ਦਿਹਾੜੇ ਚੱਲਦੇ ਨੇ। ਚਲੋ ਅੱਜ ਉਹਨਾਂ ਦੇ ਨਾਂ 'ਤੇ ਆਪਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਸ਼ਹੀਦੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ। ਅੱਜ ਦੀ ਵੀਡੀਓ ਉਹਨਾਂ ਭੈਣਾਂ ਲਈ ਹੈ ਤੇ ਉਹਨਾਂ ਵੀਰਾਂ ਲਈ ਹੈ ਜਿਨ੍ਹਾਂ ਦੇ ਮੂੰਹ 'ਤੇ ਪਿੰਪਲ ਫਿੰਸੀਆਂ ਹੁੰਦੀਆਂ ਨੇ। ਇਹ ਹੁੰਦੀਆਂ ਕਿਉਂ ਨੇ ਜੀ? ਮੈਂ ਦੱਸਣਾ ਚਾਹੁੰਦਾ ਉਹਨਾਂ ਭੈਣਾਂ ਨੂੰ, ਉਹਨਾਂ ਵੀਰਾਂ ਨੂੰ। ਇਹਨਾਂ ਦਾ ਸਭ ਤੋਂ ਵੱਡਾ ਕਾਰਨ ਹੈ ਸਾਡਾ ਖਾਣਾ ਪੀਣਾ। ਜਿੰਨਾ ਅਸੀਂ ਬਾਹਰ ਦਾ ਖਾਣਾ ਖਾਵਾਂਗੇ, ਫਾਸਟ ਫੂਡ ਖਾਵਾਂਗੇ, ਇਹ ਸਾਡਾ ਜਾ ਕੇ ਸਿੱਧਾ ਲੀਵਰ 'ਤੇ ਅਟੈਕ ਕਰਦਾ, ਸਾਡੇ ਲੀਵਰ ਨੂੰ ਤਕਲੀਫ ਦਿੰਦਾ। ਸੋ ਮੇਰੀ ਬੇਨਤੀ ਆ ਉਹਨਾਂ ਭੈਣਾਂ ਨੂੰ, ਵੀਰਾਂ ਨੂੰ ਕਿ ਅਗਰ ਤੁਸੀਂ ਇਹਨਾਂ ਤੋਂ ਬਚਣਾ ਚਾਹੁੰਦੇ ਹੋ ਕਿ ਤੁਹਾਡੇ ਚਿਹਰੇ 'ਤੇ ਫਿੰਸੀਆਂ, ਪਿੰਪਲਜ਼ ਨਾ ਹੋਣ, ਤਾਂ ਤੁਸੀਂ ਬਾਹਰ ਦਾ ਖਾਣੇ ਨੂੰ ਇਗਨੋਰ ਕਰੋ। ਇਹਦਾ ਇਸਤੇਮਾਲ ਤਾਂ ਤੁਸੀਂ ਬਿਲਕੁਲ ਹੀ ਨਹੀਂ ਕਰਨਾ। ਸੋ ਮੈਂ ਪਿੰਪਲ ਵਾਸਤੇ ਬਹੁਤ ਵੱਡੀ ਜਾਣਕਾਰੀ ਦੇਣਾ ਚਾਹੁੰਦਾ ਤੁਹਾਨੂੰ। ਪਿੰਪਲ ਨੂੰ ਖਤਮ ਕਰਨ ਲਈ, ਆਪਣੇ ਚਿਹਰੇ 'ਤੇ ਰੌਣਕ ਵਧਾਉਣ ਲਈ, ਚਿਹਰੇ ਨੂੰ ਸਾਫ਼ ਰੱਖਣ ਲਈ ਸਾਨੂੰ ਵੱਧ ਤੋਂ ਵੱਧ ਫਲਾਂ ਦਾ ਸੇਵਨ ਕਰਨਾ ਚਾਹੀਦਾ, ਸਾਨੂੰ ਹਰੀਆਂ ਸਬਜ਼ੀਆਂ ਦਾ ਸੇਵਨ ਕਰਨਾ ਚਾਹੀਦਾ, ਸਾਨੂੰ ਘਰ ਦੇ ਦਾਲ ਫੁਲਕੇ ਦਾ ਹੀ ਸੇਵਨ ਕਰਨਾ ਚਾਹੀਦਾ। ਜਿਨ੍ਹਾਂ ਭੈਣਾਂ ਦੇ, ਜਿਨ੍ਹਾਂ ਵੀਰਾਂ ਦੇ ਪਿੰਪਲ ਹੁੰਦੇ ਨੇ, ਉਹਨਾਂ ਵਾਸਤੇ ਇਹ ਵੀਡੀਓ ਹੈ ਕਿ ਮਿੱਠੇ ਦਾ ਬਿਲਕੁਲ ਹੀ ਤੁਸੀਂ ਨੇ ਇਸਤੇਮਾਲ ਨਹੀਂ ਕਰਨਾ। ਮਿੱਠਾ ਜਿਵੇਂ ਚਾਹ ਹੋ ਗਈ, ਕੋਈ ਆਈਸਕ੍ਰੀਮ ਹੋ ਗਈ ਜਾਂ ਫਿਰ ਕੋਲਡ ਡਰਿੰਕ ਹੋ ਗਈ। ਕੋਲਡ ਡਰਿੰਕ ਤਾਂ ਸਾਡੇ ਲਈ ਬਹੁਤ ਵੱਡੀ ਇੱਕ ਜ਼ਹਿਰੀਲਾ ਪਦਾਰਥ ਹੈ। ਮਿੱਠਾ, ਚੀਨੀ ਅਤੇ ਆਪਣੇ ਹੋਰ ਵੀ ਕਈ ਚੀਜ਼ਾਂ ਨੇ ਜੋ ਮਿੱਠੇ ਦੇ ਵਿੱਚ ਆਉਂਦੀਆਂ ਨੇ। ਸੋ ਇਹਨਾਂ ਤੋਂ ਪਰਹੇਜ਼ ਕਰੋ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਜਦੋਂ ਤੁਸੀਂ ਫਾਸਟ ਫੂਡ ਖਾਂਦੇ ਹੋ ਤਾਂ ਤੁਹਾਡੇ ਚਿਹਰੇ 'ਤੇ ਕਈ ਬਿਮਾਰੀਆਂ ਦੀ ਦਸਤਕ ਹੁੰਦੀ ਹੈ। ਸੋ ਇਸ ਤੋਂ ਬਚਣ ਲਈ ਸਾਨੂੰ ਵੱਧ ਤੋਂ ਵੱਧ ਪਾਣੀ ਦੀ ਲੋੜ ਹੈ। ਪਾਣੀ ਘੱਟ ਤੋਂ ਘੱਟ ਤੁਸੀਂ ਪ੍ਰਤੀ ਦਿਨ ਦੇ ਵਿੱਚ ਦਸ ਤੋਂ ਬਾਰਾਂ ਗਲਾਸ ਪੀਣੇ ਹੀ ਪੀਣੇ ਹਨ। ਸੋ ਪਾਣੀ ਦੀ ਸਾਨੂੰ ਵੱਧ ਤੋਂ ਵੱਧ ਜ਼ਰੂਰਤ ਹੈ।
ਅਤੇ ਪਾਣੀ ਪੀਣ ਨਾਲ ਤੁਸੀਂ ਕਈ ਅਨੇਕਾਂ ਬਿਮਾਰੀਆਂ ਤੋਂ ਦੂਰ ਹੋ ਸਕਦੇ ਹੋ। ਮੈਂ ਇਕੱਲੇ ਪਿੰਪਲ ਦੀ ਗੱਲ ਨਹੀਂ ਕਰਦਾ, ਕਈ ਹੋਰ ਵੀ ਬਿਮਾਰੀਆਂ ਨੇ ਜਿਨ੍ਹਾਂ ਤੋਂ ਤੁਸੀਂ ਦੂਰ ਹੋ ਸਕਦੇ ਹੋ। ਸੋ ਫਾਸਟ ਫੂਡ ਦਾ ਸੇਵਨ ਨਾ ਕਰੋ। ਆਪਣੀ ਪ੍ਰਤੀ ਦਿਨ ਦੀ ਖੁਰਾਕ ਦੇ ਵਿੱਚ ਇੱਕ ਜਾਂ ਦੋ ਫਲ ਜ਼ਰੂਰ ਲਿਆ ਕਰੋ। ਘਰ ਦਾ ਦਾਲ ਫੁਲਕਾ ਘੱਟ ਮਾਤਰਾ ਵਿੱਚ ਲਓ ਅਤੇ ਪਾਣੀ ਦੀ ਵੱਧ ਤੋਂ ਵੱਧ ਮਾਤਰਾ ਦਾ ਇਸਤੇਮਾਲ ਕਰੋ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਅਗਰ ਤੁਸੀਂ ਇੱਦਾਂ ਕਰਦੇ ਹੋ, ਤੁਹਾਡੇ ਚਿਹਰੇ ਤੋਂ ਫਿੰਸੀਆਂ ਅਤੇ ਪਿੰਪਲ ਖਤਮ ਹੋ ਜਾਣਗੇ। ਸੋ ਇੰਨਾ ਕਹਿੰਦਾ ਹੋਇਆ ਤੁਹਾਡਾ ਆਪਣਾ ਭਰਾ ਡਾਕਟਰ ਹਰਪਾਲ ਸਿੰਘ ਚੌਹਾਨ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।